ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਾਜਰ ਤੇ ਸੰਤਰੇ ਜਾਂ ਕਿੰਨੂ ਦਾ ਜੂਸ ਬਣਾ ਕੇ ਤਿਆਰ ਕਰਾਂਗੇ। ਗਾਜਰ ਦਾ ਜੂਸ ਬਣਾਉਣ ਦੇ ਲਈ ਇੱਥੇ ਮੈਂ ਅੱਧਾ ਕਿੱਲੋ ਗਾਜਰਾਂ ਲਈਆਂ ਨੇ, 4 ਕਿੰਨੂ ਲਵਾਂਗੇ। ਇਸ ਤਰੀਕੇ ਦੇ ਫਰੈਸ਼ ਫਰੈਸ਼ ਕਿੰਨੂ ਜਾਂ ਸੰਤਰੇ ਲਵਾਂਗੇ। ਗਾਜਰਾਂ ਨੂੰ ਛਿੱਲ ਲਵਾਂਗੇ। ਗਾਜਰਾਂ ਨੂੰ ਧੋ ਕੇ ਚੰਗੀ ਤਰ੍ਹਾਂ ਛਿੱਲ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ ਜੀ। ਜੇਕਰ ਇਸ ਤਰੀਕੇ ਦਾ ਜੂਸ ਆਪਾਂ ਨਾਸ਼ਤੇ ਦੇ ਵਿੱਚ ਸਵੇਰੇ ਪੀਵਾਂਗੇ ਜੀ ਤੇ ਸਾਰਾ ਦਿਨ ਐਨਰਜੀ ਬਣੀ ਰਹੇਗੀ। ਇਸ ਤਰੀਕੇ ਦੀਆਂ ਫਰੈਸ਼ ਗਾਜਰਾਂ ਦਾ ਜੂਸ ਆਪਾਂ ਨੂੰ ਹਰ ਰੋਜ਼ ਪੀਣਾ ਚਾਹੀਦਾ ਹੈ ਜੀ। ਹੁਣ ਗਾਜਰਾਂ ਦਾ ਸੀਜ਼ਨ ਹੈ ਜੀ, ਇਸ ਤਰੀਕੇ ਦੀਆਂ ਲਾਲ ਲਾਲ ਗਾਜਰਾਂ ਬਾਜ਼ਾਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਮਿਲ ਜਾਂਦੀਆਂ ਨੇ। ਆਪਾਂ ਨੂੰ ਇਸ ਤਰੀਕੇ ਦਾ ਜੂਸ ਪੀਣਾ ਚਾਹੀਦਾ ਹੈ। ਇਸ ਤਰੀਕੇ ਨਾਲ ਮੈਂ ਸਾਰੀਆਂ ਗਾਜਰਾਂ ਨੂੰ ਛਿੱਲ ਕੇ ਰੱਖ ਲਵਾਂਗੀ। ਹੁਣ ਮੈਂ ਸਾਰੀਆਂ ਗਾਜਰਾਂ ਨੂੰ ਛਿੱਲ ਕੇ ਰੱਖ ਲਿਆ ਹੈ। ਆਪਾਂ ਗਾਜਰਾਂ ਦਾ ਜੂਸ ਤਿਆਰ ਕਰ ਲਵਾਂਗੇ। ਜੂਸ ਬਣਾਉਣ ਦੇ ਲਈ ਆਪਾਂ ਗਾਜਰਾਂ ਨੂੰ ਕੱਟ ਲਵਾਂਗੇ। ਇਸ ਤਰੀਕੇ ਨਾਲ ਛੋਟੇ-ਛੋਟੇ ਪੀਸ ਕੱਟ ਕਰ ਲਵਾਂਗੇ। ਮੈਂ ਇੱਥੇ ਜੂਸ ਬਣਾਉਣ ਦੇ ਲਈ ਪਤਲੀਆਂ ਗਾਜਰਾਂ ਲਈਆਂ ਨੇ ਜੀ, ਕਿਉਂਕਿ ਪਤਲੀਆਂ ਗਾਜਰਾਂ ਜਲਦੀ ਪਿਸ ਜਾਂਦੀਆਂ ਨੇ। ਹੁਣ ਆਪਾਂ ਇਸ ਤਰੀਕੇ ਨਾਲ ਸਾਰੀਆਂ ਗਾਜਰਾਂ ਨੂੰ ਬਰੀਕ-ਬਰੀਕ ਕੱਟ ਕਰ ਲਵਾਂਗੇ। ਜੇਕਰ ਆਪਾਂ ਇਸ ਤਰੀਕੇ ਦਾ ਜੂਸ ਸਵੇਰੇ ਨਾਸ਼ਤੇ ਦੇ ਵਿੱਚ ਪੀਵਾਂਗੇ ਤਾਂ ਜੀ ਸਾਰਾ ਦਿਨ ਐਨਰਜੀ ਬਣੀ ਰਹੇਗੀ, ਭੁੱਖ ਵੀ ਨਹੀਂ ਲੱਗੇਗੀ ਤੇ ਹੈਲਦੀ ਵੀ ਹੈ। ਹੁਣ ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਗਾਜਰਾਂ ਨੂੰ ਕੱਟ ਲਵਾਂਗੇ। ਹੁਣ ਮੈਂ ਗਾਜਰਾਂ ਨੂੰ ਕੱਟ ਲਿਆ ਹੈ, ਕਿੰਨੂਆਂ ਨੂੰ ਵੀ ਛਿੱਲ ਲਵਾਂਗੀ। ਕਿੰਨੂ ਨੂੰ ਵੀ ਚੰਗੀ ਤਰ੍ਹਾਂ ਛਿੱਲ ਲਵਾਂਗੇ। ਕਿੰਨੂ ਦੇ ਵਾਈਟ ਹਿੱਸੇ ਨੂੰ ਵੀ ਹਟਾ ਦੇਵਾਂਗੇ, ਕਿਉਂਕਿ ਇਸ ਨੂੰ ਪਾਉਣ ਦੇ ਨਾਲ ਜੂਸ ਕੌੜਾ ਬਣੇਗਾ। ਬਾਜ਼ਾਰ ਦੇ ਵਿੱਚ ਇਹ ਜੂਸ ਕਾਫੀ ਮਹਿੰਗਾ ਮਿਲਦਾ ਹੈ ਜੀ। ਘਰ ਦੇ ਵਿੱਚ ਆਪਾਂ ਇਸ ਨੂੰ ਆਸਾਨੀ ਦੇ ਨਾਲ ਤੇ ਜਲਦੀ ਤਿਆਰ ਕਰ ਸਕਦੇ ਹਾਂ।
ਕਿਨੂੰ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਵੈਸੇ ਤਾਂ ਆਪਾਂ ਕੱਲੀ ਗਾਜਰ ਦਾ ਵੀ ਜੂਸ ਬਣਾ ਸਕਦੇ ਸੀ ਜੀ, ਪਰ ਆਪਾਂ ਕਿੰਨੂ ਪਾਵਾਂਗੇ, ਇਸ ਦੇ ਨਾਲ ਖੱਟਾ ਮਿੱਠਾ ਟੇਸਟ ਆਏਗਾ ਤੇ ਜੂਸ ਜ਼ਿਆਦਾ ਹੈਲਦੀ ਬਣੇਗਾ। ਕਿੰਨੂ ਦੇ ਬੀਜ ਹਟਾ ਦੇਵਾਂਗੇ। ਆਪਾਂ ਇਸ ਤਰੀਕੇ ਨਾਲ ਕਿੰਨੂਆਂ ਨੂੰ ਕੱਟਾਂਗੇ ਤੇ ਸਾਰੇ ਬੀਜ ਜਲਦੀ ਨਿਕਲ ਜਾਣਗੇ। ਕਿੰਨੂਆਂ ਨੂੰ ਵੀ ਛਿੱਲ ਕੇ ਗਾਜਰਾਂ ਦੇ ਵਿੱਚ ਹੀ ਰੱਖ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਤੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਸੰਤਰਿਆਂ ਨੂੰ ਛਿੱਲ ਕੇ ਇਸ ਦੇ ਸਾਰੇ ਬੀਜ ਅਲੱਗ ਕਰ ਦੇਵਾਂਗੇ। ਫਿਰ ਜੇ ਜੂਸ ਦੇ ਵਿੱਚ ਬੀਜ ਰਹਿ ਜਾਏਗਾ ਤੇ ਜੂਸ ਕੌੜਾ ਹੋ ਜਾਏਗਾ। ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਜਲਦੀ ਤੋਂ ਜਲਦੀ ਫਰੈਸ਼ ਜੂਸ ਬਣਾ ਕੇ ਪੀ ਸਕਦੇ ਹਾਂ। ਜੂਸ ਪੀਣ ਦੇ ਨਾਲ ਫੇਸ ਤੇ ਗਲੋ ਆਉਂਦਾ ਹੈ ਜੀ, ਫਰੈਸ਼ਨੈਸ ਆਉਂਦੀ ਹੈ। ਹੁਣ ਮੈਂ ਇਸੇ ਤਰੀਕੇ ਨਾਲ ਹੀ ਬਾਕੀ ਸਾਰੇ ਕਿੰਨੂਆਂ ਨੂੰ ਵੀ ਛਿੱਲ ਲਵਾਂਗੀ ਤੇ ਇਹਨਾਂ ਦੇ ਬੀਜ ਅਲੱਗ ਕਰ ਲਵਾਂਗੀ। ਹੁਣ ਮੈਂ ਸਾਰੇ ਕਿੰਨੂਆਂ ਨੂੰ ਛਿੱਲ ਕੇ ਤਿਆਰ ਕਰ ਲਿਆ ਹੈ। ਫਿਰ ਕਿੰਨੂਆਂ ਦੇ ਵਿੱਚ ਪੀਸੀ ਹੋਈ ਖੰਡ ਪਾਵਾਂਗੇ 3 ਚਮਚ। ਜੇ ਆਪਾਂ ਖੰਡ ਨਹੀਂ ਪਾਉਣੀ ਹੋਵੇ ਤਾਂ ਆਪਾਂ ਇਸ ਨੂੰ ਸਕਿਪ ਵੀ ਕਰ ਸਕਦੇ ਹਾਂ ਜੀ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ। ਮੈਂ ਇੱਥੇ ਪੀਸੀ ਹੋਈ ਖੰਡ ਪਾਈ ਹੈ ਜੀ, ਆਪਾਂ ਦੂਸਰੀ ਖੰਡ ਵੀ ਪਾ ਸਕਦੇ ਹਾਂ। ਹੁਣ ਆਪਾਂ ਗਾਜਰਾਂ ਨੂੰ ਢੱਕਣ ਬੰਦ ਕਰਕੇ ਪੀਸ ਲਵਾਂਗੇ, ਇਸ ਦਾ ਜੂਸ ਤਿਆਰ ਕਰ ਲਵਾਂਗੇ। ਹੁਣ ਜੂਸ ਬਣ ਕੇ ਤਿਆਰ ਹੈ। ਦੇਖੋ ਜੀ, ਕਿੰਨਾ ਵਧੀਆ ਜੂਸ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਜੂਸ ਨੂੰ ਛਾਣ ਲਵਾਂਗੇ। ਜੂਸ ਨੂੰ ਚੰਗੀ ਤਰ੍ਹਾਂ ਚਮਚ ਨਾਲ ਹਿਲਾ ਲਵਾਂਗੇ।
ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰਾ ਜੂਸ ਛਾਣ ਕੇ ਤਿਆਰ ਕਰ ਲਵਾਂਗੀ। ਹੁਣ ਜੂਸ ਤਿਆਰ ਹੈ, ਆਪਾਂ ਜੂਸ ਨੂੰ ਸਰਵ ਕਰ ਲਵਾਂਗੇ। ਹੁਣ ਇਸ ਤਰੀਕੇ ਦਾ ਆਪਣਾ ਜੂਸ ਬਣ ਕੇ ਤਿਆਰ ਹੈ ਜੀ। ਜੂਸ ਨੂੰ ਇੱਕ ਗਲਾਸ ਦੇ ਵਿੱਚ ਸਰਵ ਕਰ ਲਵਾਂਗੇ। ਫਿਰ ਅੱਧਾ ਛੋਟਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਪਾਊਡਰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੀਰਾ ਪਾਊਡਰ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਜੂਸ ਵਿੱਚੋਂ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਫਿਰ ਇੱਕ ਛੋਟਾ ਚਮਚ ਜਾਂ ਸਵਾਦ ਅਨੁਸਾਰ ਕਾਲਾ ਨਮਕ ਪਾਵਾਂਗੇ। ਆਪਾਂ ਇੱਥੇ ਸਿਰਫ ਕਾਲਾ ਨਮਕ ਹੀ ਪਾਵਾਂਗੇ ਜੀ, ਦੂਸਰਾ ਨਮਕ ਨਹੀਂ ਪਾਵਾਂਗੇ। ਹਲਕਾ ਜਿਹਾ ਖੱਟਾਪਣ ਦੇਣ ਦੇ ਲਈ ਅੱਧਾ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਫਿਰ ਚੰਗੀ ਤਰ੍ਹਾਂ ਹਿਲਾ ਲਵਾਂਗੇ ਮਸਾਲਿਆਂ ਨੂੰ ਤਾਂ ਕਿ ਸਾਰੇ ਮਸਾਲੇ ਜੂਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਜੂਸ ਤਿਆਰ ਹੈ ਜੀ। ਜੂਸ ਦੇ ਵਿੱਚ ਫਰੈਸ਼ ਪੁਦੀਨੇ ਦੇ ਪੱਤੇ ਪਾਵਾਂਗੇ। ਪੁਦੀਨੇ ਨੂੰ ਹੱਥਾਂ ਨਾਲ ਤੋੜ ਕੇ ਪਾਵਾਂਗੇ ਤੇ ਜੂਸ ਤਿਆਰ ਹੈ ਜੀ। ਆਪਾਂ ਜੂਸ ਦੇ ਵਿੱਚ ਬਰਫ਼ ਪਾਉਣੀ ਹੋਵੇ ਤਾਂ ਪਾ ਸਕਦੇ ਹਾਂ ਜੀ, ਪਰ ਸਰਦੀਆਂ ਦਾ ਮੌਸਮ ਹੈ, ਆਪਾਂ ਬਰਫ਼ ਨਹੀਂ ਪਾਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।